ਸਰਕਾਰ ਜਾਣ ਬੁੱਝ ਕੇ ਤਿਉਹਾਰਾਂ ਵਾਲੇ ਦਿਨਾਂ ਦੇ ਵਿੱਚ ਇਹ ਟੈਂਡਰ ਲੈ ਕੇ ਆਈ ਆ। ਪਹਿਲਾਂ ਟੈਂਡਰ ਚਾਰ ਤਰੀਕ ਨੂੰ ਖੁੱਲ੍ਹਣਾ ਸੀ, ਅਸੀਂ ਬੰਦ ਕਰਨ ਲੱਗੇ, ਅਸੀਂ ਉਸ ਤੋਂ ਰੋਕ ਗਏ ਕਿ ਰੱਖੜੀਆਂ ਦਾ ਤਿਉਹਾਰ ਆ, ਇਹਨੂੰ ਅੱਠ ਤਰੀਕ ਤੇ ਲੈ ਆਂਦਾ। ਅੱਜ ਦੇਖ ਲਓ ਅੱਠ ਤਰੀਕ ਹੋ ਗਈ, ਸਾਡੀ ਖੁਦ ਦੀ ਤਨਖਾਹ ਜਿਹੜੀ ਮੁਲਾਜ਼ਮਾਂ ਦੀ ਉਹ ਸਾਡੇ ਖਾਤਿਆਂ 'ਚ ਨਹੀਂ ਆਈ। ਇਸ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਸਫ਼ਰ ਕਰਾ ਰਹੇ ਹਾਂ ਕਿ ਉਹ ਰੱਖੜੀਆਂ ਬੰਨ੍ਹਣ ਜਾਣ, ਪਰ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਉਹ ਰੱਖੜੀਆਂ ਬੰਨ੍ਹਣ ਆਉਂਦੀਆਂ, ਸਾਡੀ ਬੋਝੀ ਖਾਲੀ ਆ, ਸਾਡੇ ਕੋਲ ਪੈਸੇ ਨਹੀਂ, ਸਾਡਾ ਵਿਭਾਗ ਇੱਥੋਂ ਤੱਕ ਸਾਡੇ ਲਈ ਸੋਚ ਰਿਹਾ। ਸੋ ਕਹਿਣ ਦਾ ਮਤਲਬ ਸਪਸ਼ਟ ਹੈ ਕਿ ਸਰਕਾਰ ਜਿਹੜੀ ਆ ਉਹ ਜਾਣ ਬੁੱਝ ਕੇ ਜਾਂ ਵਿਭਾਗ ਦੇ ਅਧਿਕਾਰੀ ਜਾਣ ਬੁੱਝ ਕੇ ਚਾਹੁੰਦੇ ਵੀ ਅਦਾਰਾ ਬੰਦ ਹੋਵੇ, ਚਾਹੇ ਤਨਖਾਹਾਂ ਦਾ ਮੁੱਦਾ ਹੈ, ਚਾਹੇ ਉਹ ਮੰਨੀਆਂ ਹੋਈਆਂ ਮੰਗਾਂ ਦਾ ਮੁੱਦਾ ਹੈ, ਚਾਹੇ ਉਹ ਪਾਲਿਸੀ ਬਣਾਉਣ ਦਾ ਮੁੱਦਾ ਤੇ ਚਾਹੇ ਟੈਂਡਰ ਵਾਲੀ ਜਿਹੜੀ ਨਵੀਂ ਪ੍ਰਕਿਰਿਆ ਉਹਨੂੰ ਵਿੱਚ ਲਿਆਂਦਾ ਵੀ ਅੱਜ ਬੰਦ ਕਰਨ ਹੀ ਕਰਨ, ਉਹ ਬੰਦ ਕਰਾਉਣਾ ਚਾਹੁੰਦੇ। ਮੇਰਾ ਨਾਮ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ Punjab roadways Punbus P R T C contract worker union Punjab.
ਅੱਜ ਟੈਂਡਰ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਆ ਕਿ ਦੋ ਵਜੇ ਤੋਂ ਬਾਅਦ ਚੱਕਾ ਜਾਮ ਹੋਵੇਗਾ ਜਾਂ ਨਹੀਂ, ਕਿਉਂਕਿ ਲੋਕ ਸ਼ਸ਼ੋਪੰਜ ਪਏ ਹੋਏ ਆ, ਉੱਪਰੋਂ ਰੱਖੜੀ ਦਾ ਤਿਉਹਾਰ ਆ।
ਦੇਖੋ ਜੀ, ਸਾਡੇ ਵੱਲੋਂ ਸਪਸ਼ਟ ਹੈ ਕਿ ਪੰਜਾਬ ਸਰਕਾਰ ਨਾਲ ਜਿਹੜੀਆਂ ਪਿਛਲੀਆਂ ਮੀਟਿੰਗਾਂ ਹੋਈਆਂ, ਚਾਹੇ ਉਹ ਨੌ ਜੁਲਾਈ ਦੀ ਗੱਲ ਕਰੀਏ, ਉਸ ਤੋਂ ਬਾਅਦ ਟਰਾਂਸਪੋਰਟ ਮਿਨਿਸਟਰ ਨੇ ਗੱਲ ਕਲੀਅਰ ਕੀਤੀ ਸੀ ਕਿ ਸੋਲਾਂ ਜੁਲਾਈ ਨੂੰ ਬਹਿ ਕੇ ਵਿਭਾਗ ਦੀਆਂ ਸਾਰੀਆਂ ਮੰਗਾਂ ਹੱਲ ਕਰਾਂਗੇ। ਟਰਾਂਸਪੋਰਟ ਵਿਭਾਗ ਦੀ ਜਿਹੜੀ ਵੱਖਰੀ ਪਾਲਿਸੀ ਬਣਾਉਣ ਲਈ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਆਰਡਰ ਕੀਤੇ ਸੀ ਮਾਨਯੋਗ ਮੁੱਖ ਮੰਤਰੀ ਨੇ, ਉਹਦੇ ਤੇ ਹਰਪਾਲ ਚੀਮਾ ਨੇ ਮੀਡੀਆ 'ਚ ਆਣ ਕੇ ਵੀ ਬਿਆਨ ਦਿੱਤੇ ਸੀ ਵੀ ਅਠਾਈ ਜੁਲਾਈ ਨੂੰ ਬੈਠ ਕੇ ਹੱਲ ਕੱਢ ਦਾਂਗੇ, ਪਰ ਦੋਨਾਂ ਮੀਟਿੰਗਾਂ 'ਚੋਂ ਮੰਤਰੀ ਦੋਨੋਂ ਹੀ ਭੱਜ ਗਏ। ਉਸ ਤੋਂ ਬਾਅਦ ਵਿਭਾਗ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ, ਜਿੱਥੇ ਅਸੀਂ ਸਪਸ਼ਟ ਕੀਤਾ ਕਿ ਕਿਲੋਮੀਟਰ ਸਕੀਮ ਬੱਸਾਂ ਘਾਟੇ 'ਚ ਨੇ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਮੰਗਾਂ ਦੇ ਆ ਹੱਲ ਨੇ, ਉਹ ਮੰਨੇ ਵੀ ਹੱਲ ਨਿਕਲ ਜਾਣਗੇ। ਪਰ ਹਫ਼ਤੇ ਦਾ ਸਮਾਂ ਲਿਆ ਸੀ, ਹਫ਼ਤੇ ਦਾ ਸਮਾਂ ਬੀਤ ਗਿਆ। ਹੱਲ ਕਰਨ ਦੀ ਬਜਾਏ ਉਲਟਾ ਅੱਜ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਣ ਦੀ ਗੱਲ ਆ ਰਹੀ ਹੈ ਕਿ ਦੋ ਵਜੇ ਟੈਂਡਰ ਖੋਲ੍ਹਿਆ ਜਾਏਗਾ। ਸੋ ਉਹ ਟੈਂਡਰ ਦੇ ਵਿੱਚ ਸਪਸ਼ਟ ਹੈ ਕਿ ਇੱਕ ਬੱਸ ਜਿਹੜੀ ਆ ਮੌਜੂਦਾ ਵਿਭਾਗ ਦੀ ਚੱਲ ਰਹੀ, ਉਹ ਵੀ ਵੀਹ ਰੁਪਏ ਘਾਟੇ 'ਚ ਚੱਲ ਰਹੀ ਹੈ। ਜੇ ਕਿਲੋਮੀਟਰ ਬੱਸ ਚੱਲੇ ਤੇ ਉਹ ਲਗਭਗ ਤੀਹ ਤੋਂ ਪੈਂਤੀ ਰੁਪਏ ਪ੍ਰਾਈਵੇਟ ਮਾਲਕ ਨੂੰ ਹੁੰਦੇ ਨੇ, ਕਹਿਣ ਤੋਂ ਭਾਵ ਵੀ ਉਹ ਘਾਟਾ ਡਬਲ ਹੋ ਜਾਂਦਾ। ਸੋ ਪਿਛਲੇ ਸਾਲ ਸਾਡੀਆਂ ਉੱਨੀ ਬੱਸਾਂ ਨੇ ਜਿਹੜੀਆਂ ਕਿਲੋਮੀਟਰ ਸਕੀਮ ਨਹੀਂ ਆਪਣੀਆਂ ਵਿਭਾਗ ਦੀਆਂ ਚੱਲਦੀਆਂ ਪਈਆਂ ਨੇ, ਉਹਨਾਂ ਬੱਸਾਂ ਨੇ ਚਾਰ ਕਰੋੜ ਦੇ ਕਰੀਬ ਘਾਟਾ ਪਾਇਆ ਕਿ ਸਵਾਰੀ ਹੈ ਨਹੀਂ ਸਾਡੇ ਕੋਲ। ਤੇ ਇਹਦੇ ਉਲਟ ਜੇ ਕਿਲੋਮੀਟਰ ਸਕੀਮ ਬੱਸਾਂ ਹੁੰਦੀਆਂ ਤੇ ਡਬਲ ਤੋਂ ਵੀ ਟ੍ਰਿਪਲ ਘਾਟਾ ਹੋ ਜਾਣਾ ਸੀ। ਸੋ ਸਪਸ਼ਟ ਹੈ ਵੀ ਘਾਟੇਬੰਦ ਸੌਦਾ, ਇਸ ਕਰਕੇ ਇਹਨਾਂ ਨੂੰ ਬੰਦ ਕੀਤਾ ਜਾਵੇ। ਅਧਿਕਾਰੀ ਵੀ ਮੰਨੇ। ਤੀਹ ਤਰੀਕ ਨੂੰ ਅਸੀਂ ਮੀਟਿੰਗ ਕੀਤੀ, ਉੱਥੇ ਸਾਰਾ ਡਾਟਾ ਦਿੱਤਾ, ਸਪਸ਼ਟ ਕੀਤਾ, ਉਹ ਮੰਨ ਗਏ ਵੀ ਇਹ ਘਾਟੇਬੰਦ ਸੌਦਾ ਨਹੀਂ ਪੈਣੀਆਂ ਚਾਹੀਦੀਆਂ। ਪਰ ਪਤਾ ਨਹੀਂ ਕਿਉਂ ਸਰਕਾਰ ਜਿੱਦ ਕਰੀ ਬੈਠੀ ਆ ਕਿ ਹੜਤਾਲ ਵੀ ਕਰਾਉਣੀ ਆ, ਲੋਕਾਂ ਨੂੰ ਵੀ ਖੱਜਲ ਕਰਨਾ ਤੇ ਉਸ ਤੋਂ ਬਾਅਦ ਵੀ ਇਸ ਗੱਲ ਤੇ ਆਉਣਾ ਵੀ ਇਹ ਘਾਟੇਬੰਦ ਸੌਦਾ। ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਖੇਡਣ ਵਾਲੀ ਸਰਕਾਰ ਹੈ ਜਿਹੜੀ ਅਸੀਂ ਕਹਿ ਸਕਦੇ ਹਾਂ। ਜਿਵੇਂ ਲੈਂਡ ਪੂਲਿੰਗ ਵਾਲੀ ਪਾਲਿਸੀ ਲਿਆਂਦੀ, ਉਹਦੇ ਤੋਂ ਪਿੱਛੇ ਨਹੀਂ ਹਟਦੇ, ਉਵੇਂ ਵਿਭਾਗਾਂ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਨੂੰ ਜਾ ਰਹੇ ਆ। ਵਾਰ-ਵਾਰ ਮੁਲਾਜ਼ਮਾਂ ਦਾ ਰੋਸ ਵੀ ਆ ਰਿਹਾ, ਮੁਲਾਜ਼ਮਾਂ ਵੱਲੋਂ ਲਿਖਤੀ ਵੀ ਦਿੱਤਾ ਜਾ ਰਿਹਾ, ਅਧਿਕਾਰੀ ਵੀ ਇਹ ਗੱਲਾਂ ਮੰਨਦੇ ਵੀ ਇਹ ਘਾਟੇ 'ਚ ਆ, ਪਰ ਸਰਕਾਰ ਕਿਤੇ ਨਾ ਕਿਤੇ ਕਿਲੋਮੀਟਰ ਸਕੀਮ ਪਾਉਣ ਤੋਂ ਪਿੱਛੇ ਨਹੀਂ ਮੁੜ ਰਹੀ। ਇਸ ਕਰਕੇ ਦੋ ਵਜੇ ਤੋਂ ਬਾਅਦ ਇਹ ਸਪਸ਼ਟ ਹੈ ਕਿ ਜੇਕਰ ਉਹ ਟੈਂਡਰ ਖੋਲ੍ਹਿਆ ਗਿਆ ਤਾਂ ਸਾਡੇ ਵੱਲੋਂ ਬੰਦ ਕੀਤਾ ਜਾਏਗਾ। ਜੇ ਉਸ ਤੋਂ ਪਹਿਲਾਂ ਪਹਿਲਾਂ ਸਰਕਾਰ ਕੋਈ ਪੱਤਰ ਜਾਰੀ ਕਰਦੀ ਆ, ਇਹਨਾਂ ਟੈਂਡਰਾਂ ਨੂੰ ਰੱਦ ਕਰਦੀ ਆ, ਜਾਂ ਸਰਕਾਰ ਮੀਟਿੰਗ ਬੁਲਾ ਕੇ ਇਹਨਾਂ ਟੈਂਡਰਾਂ ਨੂੰ ਰੱਦ ਕਰਨ ਦੀ ਗੱਲ ਕਰਦੀ ਕਿ ਟੈਂਡਰ ਨਹੀਂ ਖੋਲ੍ਹੇ ਜਾਣਗੇ, ਰੱਦ ਕਰਾਂਗੇ, ਮੀਟਿੰਗ ਤੇ ਆਓ, ਤਾਂ ਹੋ ਸਕਦਾ ਕੋਈ ਇਹਦੇ 'ਚ ਟਾਲ ਵੱਟੀ ਜਾ ਸਕਦੀ ਆ। ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਹੋਈਆਂ ਉਹ ਲਾਗੂ ਕਰਨ ਵਾਲੇ ਪਾਸੇ ਸਰਕਾਰ ਆਵੇ ਤੇ ਟੈਂਡਰ ਰੱਦ ਕਰੇ, ਨਹੀਂ ਤਾਂ ਹੜਤਾਲ ਸੌ ਪਰਸੈਂਟ ਹੋਏਗੀ ਜੀ। ਸਤਾਈ ਦੇ ਸਤਾਈ ਡਿਪੂ ਬੰਦ ਹੋਣਗੇ।
ਲੱਗਦਾ ਨਹੀਂ ਕਿ ਕੱਲ੍ਹ ਰੱਖੜੀ ਦਾ ਤਿਉਹਾਰ ਆ ਤਾਂ ਅ, ਲੋਕਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਸਕਦਾ।
ਬਿਲਕੁਲ ਜੀ, ਇਹ ਸਪਸ਼ਟ ਆ, ਪਰ ਸਰਕਾਰ ਜਾਣਬੁੱਝ ਕੇ ਤਿਉਹਾਰਾਂ ਵਾਲੇ ਦਿਨਾਂ ਦੇ ਵਿੱਚ ਇਹ ਟੈਂਡਰ ਲੈ ਕੇ ਆਈ ਆ। ਪਹਿਲਾਂ ਟੈਂਡਰ ਚਾਰ ਤਰੀਕ ਨੂੰ ਖੁੱਲ੍ਹਣਾ ਸੀ, ਅਸੀਂ ਬੰਦ ਕਰਨ ਲੱਗੇ, ਅਸੀਂ ਉਸ ਤੋਂ ਰੁਕ ਗਏ ਕਿ ਰੱਖੜੀਆਂ ਦਾ ਤਿਉਹਾਰ ਆ, ਇਹਨੂੰ ਅੱਠ ਤਰੀਕ ਤੇ ਲੈ ਆਂਦਾ। ਅੱਜ ਦੇਖ ਲਓ ਅੱਠ ਤਰੀਕ ਹੋ ਗਈ, ਸਾਡੀ ਖੁਦ ਦੀ ਤਨਖਾਹ ਜਿਹੜੀ ਮੁਲਾਜ਼ਮਾਂ ਦੀ ਉਹ ਸਾਡੇ ਖਾਤਿਆਂ 'ਚ ਨਹੀਂ ਆਈ। ਇਸ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਸਫ਼ਰ ਕਰਾ ਰਹੇ ਹਾਂ ਕਿ ਉਹ ਰੱਖੜੀਆਂ ਬੰਨ੍ਹਣ ਜਾਣ, ਪਰ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਉਹ ਰੱਖੜੀਆਂ ਬੰਨ੍ਹਣ ਆਉਂਦੀਆਂ, ਸਾਡੀ ਬੋਝੀ ਖਾਲੀ ਆ, ਸਾਡੇ ਕੋਲ ਪੈਸੇ ਨਹੀਂ। ਸਾਡਾ ਵਿਭਾਗ ਇੱਥੋਂ ਤੱਕ ਸਾਡੇ ਲਈ ਸੋਚ ਰਿਹਾ। ਸੋ ਕਹਿਣ ਦਾ ਮਤਲਬ ਸਪਸ਼ਟ ਹੈ ਕਿ ਸਰਕਾਰ ਜਿਹੜੀ ਆ ਉਹ ਜਾਣ ਬੁੱਝ ਕੇ ਜਾਂ ਵਿਭਾਗ ਦੇ ਅਧਿਕਾਰੀ ਜਾਣ ਬੁੱਝ ਕੇ ਚਾਹੁੰਦੇ ਵੀ ਅਦਾਰਾ ਬੰਦ ਹੋਵੇ, ਚਾਹੇ ਤਨਖਾਹਾਂ ਦਾ ਮੁੱਦਾ ਹੈ, ਚਾਹੇ ਉਹ ਮੰਨੀਆਂ ਹੋਈਆਂ ਮੰਗਾਂ ਦਾ ਮੁੱਦਾ ਹੈ, ਚਾਹੇ ਉਹ ਪਾਲਿਸੀ ਬਣਾਉਣ ਦਾ ਮੁੱਦਾ ਤੇ ਚਾਹੇ ਇਹ ਟੈਂਡਰ ਵਾਲੀ ਜਿਹੜੀ ਨਵੀਂ ਪ੍ਰਕਿਰਿਆ ਉਹਨੂੰ ਵਿੱਚ ਲਿਆਂਦਾ ਵੀ ਅੱਜ ਬੰਦ ਕਰਨ ਹੀ ਕਰਨ, ਉਹ ਬੰਦ ਕਰਾਉਣਾ ਚਾਹੁੰਦੇ ਆ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਜਤਿੰਦਰ ਸਿੰਘ, ਡਿਪੂ ਪ੍ਰਧਾਨ ਫਿਰੋਜ਼ਪੁਰ।
ਅ, ਜਤਿੰਦਰ ਸਿੰਘ ਜੀ, ਇੱਕ ਅ, ਬੱਸਾਂ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਆ ਕਿ ਰੋਡਵੇਜ਼ ਵੱਲੋਂ ਚੱਕਾ ਜਿਹੜਾ ਉਹ ਜਾਮ ਕੀਤਾ ਗਿਆ ਤੇ ਟੈਂਡਰ ਦਾ ਕਾਫੀ ਵਿਰੋਧ ਜਿਹੜਾ ਹੋ ਰਿਹਾ, ਕੀ ਆ ਪੂਰਾ ਮਾਮਲਾ?
ਇਹ ਜੀ ਸਰਕਾਰ ਜਿਹੜੀ ਆ Punjab Roadways ਦੇ ਵਿੱਚ ਕਿਲੋਮੀਟਰ ਬੱਸਾਂ ਲਿਆ ਰਹੀ ਆ, ਜਿਹੜਾ ਕਿ ਮਹਿਕਮੇ ਨੂੰ ਇੱਕ ਘਾਟੇਵੰਦ ਦਾ ਸੌਦਾ ਹੈ। ਸਿੱਧਾ ਸਿੱਧਾ ਮਹਿਕਮੇ ਨੂੰ ਲਾਸ ਹੁੰਦਾ, ਪਰ ਸਾਡੇ ਕਈ ਵਾਰ ਮੀਟਿੰਗਾਂ ਦੇ ਵਿੱਚ ਇਸ ਦਾ ਘਾਟੇ ਨੂੰ ਮਲਾ ਅਫਸਰਾਂ ਤੱਕਰ ਤੇ ਸਰਕਾਰ ਤੱਕਰ ਦੱਸ ਦਿੱਤਾ ਗਿਆ ਕਿ ਜੇਕਰ ਅਸੀਂ ਮਹਿਕਮੇ ਦੇ ਵਿੱਚ ਬੱਸ ਪਾਉਣੇ ਆ ਤਾਂ ਉਹ ਸਾਡੀ ਆਪਦੀ ਬੱਸ ਪੈਂਤੀ ਲੱਖ ਦੇ ਵਿੱਚ ਪੈ ਜਾਂਦੀ ਆ, ਪਰ ਜਿਹੜੀ ਇਹ ਪ੍ਰਾਈਵੇਟ ਘਰਾਣੇ ਆ ਉਹ ਬੱਸ ਜੇ ਪਾਉਣੇ ਆ ਤਾਂ ਸਾਡੇ ਮਹਿਕਮੇ ਦੇ ਕੋਲੋਂ ਪ੍ਰਾਈਵੇਟ ਕਾਰਪੋਰੇਟ ਘਰਾਣਾ ਇੱਕ ਬੱਸ ਦੇ ਬਦਲੇ ਸਵਾ ਤੋਂ ਡੇਢ ਕਰੋੜ ਰੁਪਈਆ ਲੈ ਜਾਏਗਾ ਤੇ ਬੱਸ ਵੀ ਲੈ ਜਾਏਗਾ ਪੰਜਾਂ ਸਾਲਾਂ ਬਾਅਦ। ਪਰ ਫੇਰ ਵੀ ਸਰਕਾਰ ਤੇ ਜਿਹੜੇ ਸਾਡੇ ਅਫਸਰਸ਼ਾਹੀ ਆ ਉਹ ਇਸ ਜਿੱਦ ਤੇ ਅੜੇ ਹੋਏ ਨੇ ਕਿ ਅਸੀਂ ਮਹਿਕਮੇ ਨੂੰ ਘਾਟਾ ਹੀ ਪਾਉਣਾ, ਪਰ ਅਸੀਂ ਉਸ ਦੇ ਵਿਰੋਧ ਵਿੱਚ ਆ। ਜੇਕਰ ਟੈਂਡਰ ਖੁੱਲ੍ਹਦਾ ਤਾਂ ਅਸੀਂ ਉਸ ਦਾ ਵਿਰੋਧ ਕਰਾਂਗੇ ਤੇ ਅੱਜ ਦੋ ਵਜੇ ਤੋਂ ਬਾਅਦ ਸਾਡਾ ਜਿਹੜਾ ਜੇ ਟੈਂਡਰ ਖੁੱਲ੍ਹਦਾ ਤਾਂ ਮੁਕੰਮਲ ਸਾਡਾ ਚੱਕਾ ਜਾਮ ਫਿਰੋਜ਼ਪੁਰ ਦਾ ਵੀ ਹੋਵੇਗਾ ਤੇ ਨਾਲ ਸਤਾਈ ਡਿਪੂ ਆ, ਉਹਨਾਂ ਦੇ ਨਾਲ ਫਿਰੋਜ਼ਪੁਰ ਡਿਪੂ ਦਾ ਪੂਰੇ ਦਾ ਪੂਰਾ ਮੁਕੰਮਲ ਚੱਕਾ ਜਾਮ ਹੋਵੇ।